ਧਰਮ ਦੀ ਇੱਕ ਮਰਯਾਦਾ ਜਿਹੜੀ ਹੈ ਬੜੀ ਇੱਕ ਅਹਿਮੀਅਤ ਰੱਖਦੀ ਹੈ। ਗੁਰੂ ਜਿਹੜਾ ਵਾ ਕਦੇ ਵੀ ਡੰਮੀ ਨਹੀਂ ਹੋ ਸਕਦਾ। ਸੋ ਸਿੱਖ ਧਰਮ ਦੇ ਅੰਦਰ ਅਸੀਂ ਸਾਰੇ ਜਾਣਦੇ ਹਾਂ ਕਿ ਸਿੱਖਾਂ ਦੀ ਇੱਕ ਮਰਯਾਦਾ ਵਾ ਕਿ ਗੁਰੂ ਗ੍ਰੰਥ ਸਾਹਿਬ, ਜਿਨ੍ਹਾਂ ਨੂੰ ਇੱਕ ਲਿਵਿੰਗ ਗੁਰੂ ਅਸੀਂ ਕਹਿੰਦੇ ਹਾਂ, ਭਾਵੇਂ ਕਿ ਸੁਪਰੀਮ ਕੋਰਟ ਨੇ ਵੀ ਦੇਸ਼ ਦੇ ਅੰਦਰ ਮੰਨਿਆ ਕਿ ਗੁਰੂ ਗ੍ਰੰਥ ਸਾਹਿਬ ਜੀ ਲਿਵਿੰਗ ਗੁਰੂ ਨੇ, ਇਹਨਾਂ ਦੇ ਨਾਮ ਤੇ ਪ੍ਰਾਪਰਟੀ ਹੋ ਸਕਦੀ ਆ, ਸਾਰਾ ਕੁਝ ਹੋ ਸਕਦਾ। ਜਿਹੜੀ ਸਾਡੀ ਰਸਮ ਹੈ ਆਨੰਦ ਕਾਰਜ ਦੀ, ਉਹ ਆਨੰਦ ਕਾਰਜ ਦੀ ਰਸਮ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਪੰਜ ਲਾਵਾਂ ਜਿਹੜੀਆਂ ਪਾਠ ਕੀਤਾ ਜਾਂਦਾ ਤੇ ਫਿਰ ਉਹ ਜਿਹੜੇ ਆ ਫੇਰੇ, ਲਾਵਾਂ ਫੇਰੇ ਲਏ ਜਾਂਦੇ ਨੇ। ਕੁਝ ਸਾਡੇ ਫਿਲਮ ਇੰਡਸਟਰੀ ਨਾਲ ਸੰਬੰਧਿਤ ਲੋਕ ਆ ਜਿਹੜੇ ਇਹ ਗੱਲ ਕਹਿੰਦੇ ਆ ਜੀ ਕਿ ਪ੍ਰਚਾਰ ਨਹੀਂ ਹੋਏਗਾ। ਵੀ ਇਹ ਗੱਲ ਅਸੀਂ ਦੇਖੋ ਕਿਤੇ ਵੀ ਜਿਹੜਾ ਮਰਯਾਦਾ ਦੇ ਨਾਲ ਕਿਸੇ ਚੀਜ਼ ਦਾ ਜਿਵੇਂ ਕਹਿੰਦੇ ਨਾ ਕੋਈ ਸਮਝੌਤਾ ਨਹੀਂ ਹੋ ਸਕਦਾ।
ਗਰੇਵਾਲ ਸਾਹਿਬ, ਇਹ ਜਿਹੜੇ ਮਾਮਲਾ ਹੈ ਇਹ ਹੁਣ ਧਿਆਨ ਦੇ ਵਿੱਚ ਆਇਆ ਜਾਂ ਪਹਿਲਾਂ ਕਦੇ ਅਜਿਹਾ ਦੇਖਣ ਨੂੰ ਨਹੀਂ ਮਿਲਿਆ ਜੋ ਹੁਣ ਆਪਾਂ ਫੈਸਲਾ?
ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦਾ ਜਿਹੜਾ ਸਥਾਨ ਆ ਉਹ ਪੂਰੀ ਮਰਯਾਦਾ, ਜਿਵੇਂ ਗੁਰਦੁਆਰਾ ਸਾਹਿਬ ਹੀ ਉਸ ਦੀ ਸਹੀ ਰੱਖੀ ਜਾ ਸਕਦੀ ਹੈ। ਜਾਂ
ਫਿਲਮਾਂ ਅਤੇ ਨਾਟਕਾਂ ਦੇ ਵਿੱਚ ਹੁਣ ਫਿਲਮਾਏ ਨਹੀਂ ਜਾਣਗੇ ਨਕਲੀ ਗੁਰੂ ਘਰਾਂ ਦੇ ਸੀਨ। ਇਸ ਨੂੰ ਲੈ ਕੇ ਪ੍ਰਧਾਨ ਹੋਰਾਂ ਦੇ ਵੱਲੋਂ ਅੱਜ ਬਿਆਨ ਦਿੱਤਾ ਗਿਆ ਸੀ ਕਿ ਕੋਈ ਵੀ ਸਿੱਖ ਮਰਿਆਦਾ ਦੇ ਉਲਟ ਜੇਕਰ ਕੰਮ ਕਰਦਾ ਹੈ ਤਾਂ ਉਸ ਨੂੰ ਬਖਸ਼ਿਆ ਜਿਹੜਾ ਨਹੀਂ ਜਾਏਗਾ। ਮੋਹਾਲੀ ਦਾ ਮਾਮਲਾ ਤੁਹਾਡੇ ਧਿਆਨ ਦੇ ਵਿੱਚ ਹੋਵੇਗਾ, ਉਸੇ ਤੇ ਅਸੀਂ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ SGPC ਦੇ ਮੈਂਬਰ ਗੁਰਚਰਨ ਸਿੰਘ ਗਰੇਵਾਲ ਸਾਡੇ ਨਾਲ ਜੁੜੇ ਨੇ। ਬਹੁਤ ਬਹੁਤ ਸਵਾਗਤ ਹੈ ਗਰੇਵਾਲ ਸਾਹਿਬ ਤੁਹਾਡਾ summer News ਤੇ।
ਜੀ ਜੀ।
ਸਭ ਤੋਂ ਪਹਿਲਾਂ ਤੁਹਾਨੂੰ ਪੁੱਛਣਾ ਚਾਹਾਂਗੇ ਕਿ ਅੱਜ ਪ੍ਰਧਾਨ ਸਾਹਿਬ ਹੋਰਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ ਹੈ ਕਿ ਫਿਲਮਾਂ ਦੇ ਵਿੱਚ, ਨਾਟਕਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਨਕਲੀ ਗੁਰੂ ਘਰਾਂ ਦੇ ਸੀਨ ਲਏ ਜਾਂਦੇ ਸਨ, ਉਹਨਾਂ ਤੇ ਪਾਬੰਦੀ ਹੋਏਗੀ। ਕੀ ਕਹਿਣਾ ਚਾਹੋਗੇ?
ਦੇਖੋ, ਇਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਿਹੜੇ ਆ ਜਾਂ ਹਰ ਸਿੱਖ ਆ ਜਿਹੜਾ, ਉਹ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ 'ਚ ਰਹਿੰਦਾ ਤੇ ਉੱਥੋਂ ਦੇ ਵੱਲੋਂ ਕੋਈ ਹੁਕਮ ਜਾਂ ਕੋਈ ਮਰਯਾਦਾ ਦਾ ਜੋ ਸਾਨੂੰ ਜਿਹੜੀ ਜਾਣਕਾਰੀ ਦਿੱਤੀ ਜਾਂਦੀ ਹੈ ਉਸ ਤਹਿਤ ਅਸੀਂ ਸਾਰੇ ਕੰਮ ਕਰਦੇ ਹਾਂ। ਸੋ ਸਿੰਘ ਸਾਹਿਬ, ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਵੱਲੋਂ ਇਹ ਗੱਲਬਾਤ ਸਾਰੀ ਆ ਚੁੱਕੀ ਆ ਤੇ ਉਹਨਾਂ ਨੇ ਇਸ ਗੱਲ ਦੀ ਨਿੰਦਾ ਵੀ ਕੀਤੀ ਆ, ਅਗਾਂਹ ਤੋਂ ਇਸ ਦੇ ਬਾਰੇ 'ਚ ਜਾਣਕਾਰੀ ਵੀ ਦਿੱਤੀ ਆ ਕਿ ਇਹ ਗੱਲ ਨਹੀਂ ਹੋਣੀ ਚਾਹੀਦੀ। ਹੁਣ ਜਿਹੜੀ ਗੱਲ ਅਕਸਰ ਆਮ ਆਵਾਮ ਦੇ ਅੰਦਰ ਆ, ਸੋ ਵੱਖ-ਵੱਖ ਇਹਦੇ ਬਾਰੇ ਵਿਚਾਰਧਾਰਾਵਾਂ ਨੇ। ਦੇਖੋ, ਇੱਕ ਗੱਲ ਹੈ ਕਿ ਕੋਈ ਟੀਵੀ ਚੈਨਲਾਂ ਤੇ ਨਾਟਕ ਹੋ ਰਿਹਾ, ਕੋਈ ਡਰਾਮਾ ਹੋ ਰਿਹਾ, ਕੋਈ ਕੁਛ ਵੀ ਹੋ ਰਿਹਾ, ਉਹ ਇੱਕ ਸਮਾਜ ਦੇ ਸਾਡੇ ਸਿਸਟਮ ਦਾ ਹਿੱਸਾ। ਕੁਛ ਚੰਗਾ ਪਰੋਸਦੇ ਨੇ, ਕੁਛ ਮਾੜਾ ਪਰੋਸਦੇ ਨੇ, ਕੁਛ ਕੀ ਕਰਦੇ ਨੇ, ਉਹ ਵੱਖਰੀਆਂ ਗੱਲਾਂ ਨੇ। ਪਰ ਜਿੱਥੇ ਧਰਮ ਦੀ ਗੱਲ ਆ ਜਾਂਦੀ ਆ, ਆਸਥਾ ਦੀ ਗੱਲ ਆ ਜਾਂਦੀ ਆ, ਉੱਥੇ ਮਰਯਾਦਾ ਹੁੰਦੀ ਆ। ਵੈਸੇ ਤਾਂ ਸਮਾਜਿਕ ਤੌਰ ਤੇ ਕੋਈ ਵੀ ਜਿਹੜਾ ਤੁਸੀਂ ਪ੍ਰਦਰਸ਼ਨ ਕਰਦੇ ਹੋ, ਲੋਕਾਂ ਨੂੰ ਕੋਈ ਸੇਧ ਦਿੰਦੇ ਹੋ ਜਾਂ ਮਨੋਰੰਜਨ ਕਰਦੇ ਹੋ, ਉਹਦੀ ਵੀ ਇੱਕ ਮਰਯਾਦਾ ਹੁੰਦੀ ਆ। ਪਰ ਧਰਮ ਦੀ ਇੱਕ ਮਰਯਾਦਾ ਜਿਹੜੀ ਆ ਬੜੀ ਇੱਕ ਅਹਿਮੀਅਤ ਰੱਖਦੀ ਆ। ਸੋ ਸਿੱਖ ਧਰਮ ਦੇ ਅੰਦਰ ਅਸੀਂ ਸਾਰੇ ਜਾਣਦੇ ਹਾਂ ਕਿ ਸਿੱਖਾਂ ਦੀ ਇੱਕ ਮਰਯਾਦਾ ਵਾ ਕਿ ਗੁਰੂ ਗ੍ਰੰਥ ਸਾਹਿਬ, ਜਿਨ੍ਹਾਂ ਨੂੰ ਇੱਕ ਲਿਵਿੰਗ ਗੁਰੂ ਅਸੀਂ ਕਹਿੰਦੇ ਹਾਂ, ਭਾਵੇਂ ਕਿ ਸੁਪਰੀਮ ਕੋਰਟ ਨੇ ਵੀ ਦੇਸ਼ ਦੇ ਅੰਦਰ ਮੰਨਿਆ ਕਿ ਗੁਰੂ ਗ੍ਰੰਥ ਸਾਹਿਬ ਜੀ ਲਿਵਿੰਗ ਗੁਰੂ ਨੇ, ਇਹਨਾਂ ਦੇ ਨਾਮ ਤੇ ਪ੍ਰਾਪਰਟੀ ਹੋ ਸਕਦੀ ਆ, ਸਾਰਾ ਕੁਝ ਹੋ ਸਕਦਾ, ਉਹਨਾਂ ਨੇ ਇਹ ਗੱਲ ਮੰਨੀ ਆ। ਤੇ ਪਰ ਗੁਰੂ ਸਾਹਿਬ ਨੇ ਸਾਨੂੰ ਪ੍ਰਗਟ ਗੁਰਾਂ ਕੀ ਦੇਹ ਕਰਕੇ ਜਿਹੜੀ ਹੈ ਉਹ ਹਜ਼ੂਰ ਸਾਹਿਬ ਵਿਖੇ ਸਾਨੂੰ ਇਹ ਸੁਮੱਤ ਦਿੱਤੀ ਹੈ ਕਿ ਗੁਰੂ ਸਾਹਿਬ ਨੂੰ ਪ੍ਰਤੱਖ ਗੁਰਾਂ ਕੀ ਦੇਹ ਕਰਕੇ ਮੰਨਣਾ ਤੇ ਇਹਨਾਂ ਦਾ ਅਸੀਂ ਸਤਿਕਾਰ ਉਸੇ ਤਰ੍ਹਾਂ ਐਜ਼ ਏ ਲਿਵਿੰਗ ਗੁਰੂ ਕਰਨਾ, ਜਿਹਨੂੰ ਚਾਹੇ ਸ਼ਬਦ ਗੁਰੂ ਕਹਿ ਦਿੰਦੇ ਹਾਂ। ਉਹ ਇੱਥੇ ਹੁਣ ਸਾਨੂੰ ਇਹ ਸਮਝਣਾ ਪਏਗਾ ਕਿ ਬਾਕੀ ਸਾਰੇ ਕਿਰਦਾਰ ਜਿਹੜੇ ਆ ਗੁਰੂ ਸਾਹਿਬਾਨ ਦੇ, ਗੁਰੂ ਪਰਿਵਾਰ ਦੇ, ਸ਼ਹੀਦਾਂ ਦੇ, ਤੇ ਜਿਹੜੇ ਜਿਹੜੇ ਭਗਤ ਨੇ ਜਿਹੜੇ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਆ, ਉਹਨਾਂ ਨੂੰ ਲਿਵਿੰਗ ਗੁਰੂ ਦੇ ਤੌਰ ਤੇ ਅਸੀਂ ਨਹੀਂ ਲੈਂਦੇ, ਕਿਉਂਕਿ ਉਹਨਾਂ ਦੇ ਬਰਾਬਰ ਤੇ ਕੋਈ ਨਹੀਂ ਹੋ ਸਕਦਾ। ਕੋਈ ਰਾਜਾ ਵਾ, ਕੋਈ ਹੋਰ ਸਿੱਖ ਹੈ, ਕੋਈ ਕਰੈਕਟਰ ਹੈ ਇਸ ਤਰ੍ਹਾਂ ਦੇ, ਉਹਨਾਂ ਦਾ ਹੋ ਸਕਦਾ, ਪਰ ਇਹਨਾਂ ਬਾਰੇ ਨਹੀਂ ਹੋ ਸਕਦੇ, ਕਿਉਂਕਿ ਗੁਰੂ ਜਿਹੜਾ ਵਾ ਕਦੇ ਵੀ ਡੰਮੀ ਨਹੀਂ ਹੋ ਸਕਦਾ। ਤੋ ਇਸ ਕਰਕੇ ਇਹ ਜਿਹੜੀ ਗੱਲ ਆ, ਇਸ ਦੀ ਗੱਲ ਨੂੰ ਸਮਝਣਾ ਜ਼ਰੂਰੀ ਹੈ। ਇਸ ਦੇ ਬਾਰੇ ਚ ਆਏ ਬਿਆਨ ਨੂੰ ਜਿਹੜੀ ਆ ਪੜ੍ਹਨ ਜਾਂ ਦੇਖਣ ਤੇ ਕੋਈ ਉਹਦੇ ਤੇ ਟਿੱਪਣੀ ਕਰਨ ਤੋਂ ਪਹਿਲਾਂ ਸਾਨੂੰ ਇਹ ਮੰਨਣਾ ਪਏਗਾ ਕਿ ਸਿੱਖ ਧਰਮ ਦੇ ਅੰਦਰ ਇਸ ਗੱਲ ਦੀ ਮਰਯਾਦਾ ਨਹੀਂ ਹੈ। ਸੋ ਗੁਰੂ ਨਕਲੀ ਨਹੀਂ ਹੋ ਸਕਦਾ। ਸੋ ਦੂਜੀ ਗੱਲ ਜਿਹੜੀ ਸਾਡੀ ਰਸਮ ਹੈ ਆਨੰਦ ਕਾਰਜ ਦੀ, ਉਹ ਆਨੰਦ ਕਾਰਜ ਦੀ ਰਸਮ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਪੰਜ ਲਾਵਾਂ ਜਿਹੜੀਆਂ ਪਾਠ ਕੀਤਾ ਜਾਂਦਾ ਤੇ ਫਿਰ ਉਹ ਜਿਹੜੇ ਆ ਫੇਰੇ ਲਾਵਾਂ ਫੇਰੇ ਲਏ ਜਾਂਦੇ ਨੇ। ਸੋ ਇਸ ਕਰਕੇ ਇਹ ਇੱਕ ਜ਼ਿੰਦਗੀ ਦੀ ਇੱਕ ਅਹਿਮ ਗੱਲ ਹੁੰਦੀ ਆ, ਘਟਨਾ ਹੁੰਦੀ ਆ ਕਿ ਅਸੀਂ ਦੋ ਜਾਣੇ, ਇੱਕ ਮਨੁੱਖ ਆ, ਇੱਕ ਲੜਕਾ ਤੇ ਇੱਕ ਲੜਕੀ, ਜਿਹੜੇ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਾਮਨ ਮੰਨਦੇ ਆ ਕਿ ਅਸੀਂ ਤਾਂ ਜ਼ਿੰਦਗੀ ਇੱਕ ਦੂਜੇ ਨਾਲ ਨਿਭਾਂਗੇ ਤੇ ਗੁਰੂ ਦੀ ਇਹਦੇ ਜਾਮਨੀ ਹੁੰਦੀ ਹੈ, ਠੀਕ ਹੈ ਨਾ। ਤੋ ਇਸ ਕਰਕੇ ਇਹ ਸਾਡੀਆਂ ਰਵਾਇਤਾਂ ਨੇ, ਜਿਹੜੀਆਂ ਰਵਾਇਤਾਂ ਸਾਡੀਆਂ ਪਰੰਪਰਾਵਾਂ ਦੇ ਵਿੱਚ ਨੇ। ਸੋ ਇਸ ਕਰਕੇ ਇਸ ਗੱਲ ਨੂੰ ਸਮਝਣਾ ਜ਼ਰੂਰੀ ਆ, ਨਾ ਕਿ ਇਹ ਤੇ ਕਿਸ ਤਰ੍ਹਾਂ ਦਾ ਵਿਵਾਦ ਕੀਤਾ ਜਾਣਾ ਚਾਹੀਦਾ। ਹੁਣ ਅਸੀਂ ਇਹ ਵੀ ਗੱਲ ਕਲੀਅਰ ਕਰ ਦਿੰਦੇ ਹਾਂ ਕਿ ਇਹ ਕੁਝ ਸਾਡੇ ਫਿਲਮ ਇੰਡਸਟਰੀ ਨਾਲ ਸੰਬੰਧਿਤ ਲੋਕ ਆ ਜਿਹੜੇ ਇਹ ਗੱਲ ਕਹਿੰਦੇ ਆ ਜੀ ਕਿ ਪ੍ਰਚਾਰ ਨਹੀਂ ਹੋਏਗਾ। ਵੀ ਇਹ ਗੱਲ ਅਸੀਂ ਦੇਖੋ ਕਿਤੇ ਵੀ ਜਿਹੜਾ ਮਰਯਾਦਾ ਦੇ ਨਾਲ ਕਿਸੇ ਚੀਜ਼ ਦਾ ਜਿਵੇਂ ਕਹਿੰਦੇ ਨੇ ਕੋਈ ਸਮਝੌਤਾ ਨਹੀਂ ਹੋ ਸਕਦਾ। ਪ੍ਰਚਾਰ ਕਰਨ ਲਈ ਗੁਰਦੁਆਰਾ ਸਾਹਿਬ ਦੇ ਅੰਦਰ ਜਾਣ ਤੋਂ ਮਨਾਹੀ ਨਹੀਂ ਹੈ। ਸਿਰਫ ਇਹ ਗੱਲ ਹੈ ਕਿ ਗੁਰਦੁਆਰੇ ਦੇ ਜਿਹੜੇ ਪ੍ਰਬੰਧ ਨੇ, ਉਹਨਾਂ ਪ੍ਰਬੰਧਾਂ ਨੂੰ ਦੱਸਿਆ ਜਾਵੇ ਕਿ ਤੁਸੀਂ ਕਿਸ ਤਰ੍ਹਾਂ ਦਾ ਕੋਈ ਫਿਲਮਾਂਕਣ ਜਾਂ ਕੋਈ ਸੀਨ ਲੈਣਾ ਚਾਹੁੰਦੇ ਹੋ, ਜਿਹਦੇ ਵਿੱਚ ਨਕਲੀ ਕੁਛ ਨਹੀਂ ਹੋਏਗਾ, ਡੰਮੀ ਨਹੀਂ ਹੋਏਗਾ, ਉਹ ਐਜ਼ it is ਹੋਏਗਾ। ਸੋ ਇਸ ਗੱਲ ਲਈ ਅਸੀਂ ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਸਾਡੇ ਜਿਹੜੇ ਇਸ ਖੇਤਰ ਦੇ ਫਿਲਮੀ ਖੇਤਰ ਦੇ ਅੰਦਰ ਆ ਰਹੀਆਂ ਨੇ, ਅਸੀਂ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਪ੍ਰਚਾਰ ਕਰਨ ਤੋਂ ਨਹੀਂ ਰੋਕਦੇ ਅਸੀਂ, ਪਰ ਉਹ ਪ੍ਰਚਾਰ ਜਿਹੜਾ ਵਾ ਮਰਜ਼ਾਦਾ ਦੇ ਦਾਇਰੇ ਵਿੱਚ ਹੋਣਾ ਚਾਹੀਦਾ। ਹੁਣ ਤੁਸੀਂ ਦੇਖੋ ਕਿ ਮੁਸਲਮਾਨ ਜਿਹੜਾ ਕੌਮ ਹੈ, ਆਪਣੇ ਆਪ ਵਿੱਚ ਬਹੁਤ ਵੱਡੀ ਕੌਮ ਹੈ, ਜਿਹਦੀ ਗਰੋਥ ਵੀ ਬੜੀ ਵੱਡੀ ਹੈ ਦੁਨੀਆ ਦੇ ਸਾਰੇ ਧਰਮਾਂ ਚੋਂ। ਉਹਨਾਂ ਦੇ ਅੰਦਰ ਇੱਕ ਫੈਸਲਾ ਵਾ ਕਿ ਉਹਨਾਂ ਨੇ ਮੁਹੰਮਦ ਸਾਹਿਬ ਦੀ ਤਸਵੀਰ ਹੀ ਨਹੀਂ ਬਣਾਉਂਦੇ। ਉਹ ਪਿੱਛੇ ਤੁਸੀਂ ਦੇਖਿਆ ਹੋਣਾ ਕਿ ਕਾਰਟੂਨ ਬਣਾਇਆ ਸੀ, ਉਹ ਕਾਰਟੂਨ ਜਿਹਨਾਂ ਨੇ ਬਣਾਇਆ ਉਹਨਾਂ ਦਾ ਉਸ ਜਿਹੜੀ ਸੰਸਥਾ ਦਾ ਕੀ ਹਾਲ ਹੋਇਆ ਜਾਂ ਕਿਵੇਂ ਦਾ ਹੋਇਆ, ਆਪੋ ਆਪਣੇ ਫੈਸਲੇ ਨੇ। ਤੋਂ ਅਸੀਂ ਜਿੰਨੇ ਵੀ ਹੈਗੇ ਆ ਕਿ ਨਾ ਸਾਰੇ ਕਲਾਕਾਰ ਜਾਂ ਕੋਈ ਪ੍ਰੋਡਿਊਸਰ, ਸਾਡਾ ਨਿੱਜੀ ਤੌਰ ਤੇ ਉਹਨਾਂ ਨਾਲ ਕੋਈ ਵਿਰੋਧ ਨਹੀਂ। ਹਾਂ, ਕੁਝ ਲੋਕ ਸ਼ਰਾਰਤਾਂ ਕਰਦੇ ਆ, ਜਿਵੇਂ ਪਿਛਲੇ ਦਿਨਾਂ 'ਚ ਅਸੀਂ ਦੇਖਿਆ ਕਿ ਇੱਕ ਮੋਨਾ ਵਿਅਕਤੀ ਜਿਹੜਾ ਉਹ ਜਿਹੜੀ ਗਾਤਰੇ ਵਾਲੀ ਕਿਰਪਾਨ ਪਾ ਕੇ ਉੱਥੇ ਡਿਜ਼ਾਈਨ ਕਰ ਰਿਹਾ, ਹੋਰ ਕਰ ਰਿਹਾ, ਬਾਅਦ 'ਚ ਉਹਨੂੰ ਖੁਖਰੀ ਕਹਿ ਦਿੰਦੇ ਆ। ਇਸ ਤਰ੍ਹਾਂ ਦੇ ਵਿਵਾਦ ਪੈਦਾ ਕੀਤੇ ਜਾਂਦੇ ਨੇ, ਪਰ ਅਸੀਂ ਸਮਝਦੇ ਹਾਂ ਕਿ ਕਈ ਜਿਹੜੇ ਅਣਜਾਣ 'ਚ ਵੀ ਕਰਦੇ ਆ। ਸੋ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਸਿੰਘ ਸਾਹਿਬ ਦੀ ਕਹੀ ਹੋਈ ਗੱਲ ਨੂੰ ਆਪਾਂ ਸਾਰੇ ਅਪਣਾਈਏ, ਕਿਉਂਕਿ ਧਰਮ ਦੀ ਮਰਯਾਦਾ ਦੀ ਗੱਲ ਆ। ਹਾਂ, ਇੱਕ ਗੱਲ ਮੈਂ ਜਿਸ ਗੱਲ ਨਾਲ ਸਹਿਮਤ ਹਾਂ ਕਿ ਸਿੰਘ ਸਾਹਿਬਾਨ ਵੱਲੋਂ ਅਸੀਂ ਪਹਿਲਾਂ ਵੀ ਇੱਕ ਉਪਰਾਲਾ ਕੀਤਾ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਕਲਾਕਾਰ ਜਿਹੜੇ ਉਹਨਾਂ ਦੀ ਮੀਟਿੰਗ ਕਰਵਾਈ ਸੀ, ਸਿੰਘ ਸਾਹਿਬ ਨਾਲ ਮੀਟਿੰਗ ਕਰਵਾਈ ਸੀ, ਤਾਂ ਕਿ ਇੱਕ ਕ੍ਰਾਈਟੇਰੀਆ ਬਣਾਇਆ ਜਾਵੇ, ਇੱਕ ਚੈੱਕਲਿਸਟ ਬਣਾਈ ਜਾਵੇ ਕਿ ਇਸ ਦਾਇਰੇ ਦੇ ਅੰਦਰ ਰਹਿ ਕੇ ਹੀ ਫਿਲਮਾਂ ਜਿਹੜੀਆਂ ਬਣਾਈਆਂ ਜਾਣ, ਸੀਰੀਅਲ ਬਣਾਏ ਜਾਣ। ਉਹ ਉਸ ਲਈ ਜ਼ਰੂਰੀ ਆ, ਜਿਸ ਲਈ ਅਸੀਂ ਸਮਝਦੇ ਹਾਂ ਕਿ ਅਸੀਂ ਨਹੀਂ ਦੇ ਸਕੇ, ਉਹ ਸਾਡੀ ਜ਼ਰੂਰਤ ਹੈ। ਇੱਕ ਗੱਲ। ਦੂਜੀ ਗੱਲ ਕਿ ਜਿਹੜਾ ਵੀ ਸੈਂਸਰ ਬੋਰਡ ਆ, ਉਹ ਸੈਂਸਰ ਬੋਰਡ ਦੇ ਵਿੱਚ ਇੱਕ ਸਿੱਖ ਬੁੱਧੀਜੀਵੀ ਸਿੱਖ ਜਿਹੜਾ ਵਾ ਹੋਣਾ ਚਾਹੀਦਾ, ਤਾਂ ਕਿ ਬੇਲੋੜੇ ਵਿਵਾਦ ਨਾ ਪੈਦਾ ਹੋ ਸਕਣ। ਇਹਨਾਂ ਸਾਰੇ ਮਸਲਿਆਂ ਦਾ ਇਹੋ ਹੀ ਹੱਲ ਆ। ਸੋ ਅਸੀਂ ਸਾਰਿਆਂ ਨੂੰ ਅਪੀਲ ਕਰਾਂਗੇ ਕਿ ਇਸ ਨੂੰ ਕਿਸੇ ਤਰ੍ਹਾਂ ਦਾ ਕੱਟੜਵਾਦ ਦਾ ਨਾਂ ਦੇ ਕੇ ਕੱਟੜਵਾਦ ਨਾ ਸਮਝਿਆ ਜਾਵੇ। ਇਹ ਇੱਕ ਮਰਯਾਦਾ ਵਾ, ਜਿਹੜੀ ਇੱਕ ਧਰਮ ਦੀ ਮਰਯਾਦਾ, ਉਹਦੇ ਅਧੀਨ ਰਹਿ ਕੇ ਸਾਨੂੰ ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ ਜੀ।
ਗਰੇਵਾਲ ਸਾਹਿਬ, ਜਿਸ ਤਰੀਕੇ ਨਾਲ ਤੁਸੀਂ ਗੱਲ ਕੀਤਾ ਕਿ ਵੱਡੇ ਪੱਧਰ ਦੇ ਉੱਤੇ ਲੋਕ ਜਿਹੜੇ ਜੁੜੇ ਹੋਏ ਨੇ, ਕਲਾਕਾਰ ਹੋ ਗਏ, ਫਿਲਮੀ ਇੰਡਸਟਰੀ ਦੀ ਅਸੀਂ ਗੱਲ ਕਰ ਲਈਏ, ਪਹਿਲਾਂ ਜਿਸ ਤਰੀਕੇ ਦੇ ਨਾਲ ਅਸੀਂ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਫੋਟੋਗ੍ਰਾਫੀ ਨੂੰ ਜਿਹੜਾ ਰੋਕਿਆ ਗਿਆ, ਵੀਡੀਓਗ੍ਰਾਫੀ ਨੂੰ, ਕਿਉਂਕਿ ਯੋਗਾ ਗਰਲ ਅਸੀਂ ਦੇਖੀਏ ਕਿ ਇਸ ਤਰੀਕੇ ਨਾਲ ਉਹਨੇ ਫੋਟੋ ਖਿਚਵਾਈ ਸੀ। ਉਸ ਤੋਂ ਬਾਅਦ ਹੁਣ ਇਹ ਪਾਬੰਦੀ ਜਿਹੜੀ ਅਸੀਂ ਲਾਈ ਹੈ, ਕਿਤੇ ਨਾ ਕਿਤੇ ਕਈਆਂ ਦੇ ਵੱਲੋਂ ਇਹ ਸਵਾਲ ਕੀਤੇ ਜਾ ਰਹੇ ਨੇ ਕਿ ਇਸ ਤਰੀਕੇ ਦੇ ਨਾਲ ਹੋਵੇਗਾ ਨਹੀਂ ਕਿ ਜੋ ਲੋਕ ਨੇ ਉਹ ਪੰਜਾਬ ਤੋਂ ਬਾਹਰ ਫਿਰ ਸ਼ੂਟਿੰਗਾਂ ਕਰਨਗੇ, ਪੰਜਾਬ 'ਚ ਨਹੀਂ ਆਉਣਗੇ।
ਦੇਖੋ, ਇਹ ਗੱਲ ਮੰਨਣੀ ਪਏਗੀ ਕਿ ਮਰਯਾਦਾ ਜਿਹੜੀ ਆ ਹਰ ਧਾਰਮਿਕ ਸਥਾਨ ਦੀ, ਹੁਣ ਯੋਗਾ ਗਰਲ ਨੇ ਜਿਹੜਾ ਕੁਛ ਕੀਤਾ ਜਿਹੜਾ ਕਿ ਮਰਯਾਦਾ ਦੇ ਅਨੁਕੂਲ ਨਹੀਂ ਸੀਗਾ, ਉਸ ਤੇ ਸਮਝੌਤਾ ਨਹੀਂ ਕੀਤਾ ਜਾ ਸਕਦਾ। ਹੁਣ ਇੰਨੇ ਲੱਖਾਂ ਲੋਕ ਉੱਥੇ ਆਉਂਦੇ ਆ ਕਿ ਉਹ ਇਸ ਤਰ੍ਹਾਂ ਦੀ ਮਰਯਾਦਾ ਭੰਗ ਕਰਦੇ ਨਹੀਂ ਕਰਦੇ। ਇਹ ਗੱਲ ਤੁਹਾਡੇ ਮਾਧਿਅਮ ਰਾਹੀਂ ਦੱਸ ਦੇਣੀ ਚਾਹੁੰਦੇ ਆ, ਸ਼ੂਟਿੰਗ ਨੂੰ ਬਿਲਕੁਲ ਬੈਨ ਨਹੀਂ ਕੀਤਾ ਗਿਆ। ਸ਼ੂਟਿੰਗ ਉੱਥੋਂ ਦੇ ਪ੍ਰਬੰਧਕਾਂ ਨਾਲ ਗੱਲ ਕਰਕੇ ਤੁਹਾਡਾ ਕੀ ਹੈ, ਤੁਹਾਡਾ ਜਿਹੜਾ ਫਿਲਮਾਉਣ ਦਾ ਮਕਸਦ ਕੀ ਹੈ, ਉਹਦਾ ਮੈਟਰ ਕੀ ਹੈ, ਉਹਦੇ ਪਿੱਛੇ ਸੀਨ ਕਿਸ ਤਰ੍ਹਾਂ ਦਾ, ਉਹਨਾਂ ਦੀ ਇਜਾਜ਼ਤ ਨਾਲ ਹਰ ਚੀਜ਼ ਜਿਹੜੀ ਹੈ ਉਹ ਕੀਤੀ ਜਾਏਗੀ। ਇਹ ਸ਼੍ਰੋਮਣੀ ਕਮੇਟੀ ਦੱਸ ਚੁੱਕੀ ਆ।
ਇਜਾਜ਼ਤ ਤੋਂ ਬਗੈਰ ਸ਼ੂਟਿੰਗ ਨਹੀਂ ਹੋਏਗੀ। ਇਜਾਜ਼ਤ ਨਾਲ ਹੀ ਇੱਕ ਮਰਜ਼ਾਦਾ ਇੱਕ ਦਾਇਰੇ ਅੰਦਰ ਰਹਿ ਕੇ ਹੋਏਗੀ। ਜਿਵੇਂ ਪਿਛਲੇ ਦਿਨੀ ਤੁਸੀਂ ਦੇਖਿਆ ਕਿ ਇੱਕ ਗੁਰਦੁਆਰਾ ਸਾਹਿਬ ਜਿਹੜਾ ਮੋਹਾਲੀ ਦੇ ਅੰਦਰ, ਉੱਥੇ ਜਿਹੜੇ ਆਪਣੇ ਸਨੀ ਦਿਓਲ ਦੀ ਇੱਕ ਜਿਹੜੀ ਉੱਥੇ ਕੀ ਨਾਮ ਫਿਲਮਾਂਕਣ ਕੀਤਾ ਗਿਆ, ਉਹ ਜਿਹੜਾ ਫਿਲਮਾਂਕਣ ਸੀਗਾ ਉਹ ਗਾਣਾ ਸੀਗਾ। ਉਸ ਗਾਣੇ ਦੇ ਵਿੱਚ ਜਿਹੜੀ ਉਹਨਾਂ ਦੀ ਆਪਸੀ ਮਿਲਣ ਦੀ ਮੁਦਰਾ ਵਾ, ਉਹ ਗੁਰਦੁਆਰੇ ਦੇ ਵਿੱਚ ਕਿਸੇ ਵੀ ਤਰ੍ਹਾਂ ਜਿਹੜੀ ਕੀ ਆ ਉਹ ਪ੍ਰਵਾਨ ਨਹੀਂ ਹੈਗੀ, ਕਿਉਂਕਿ ਹਰ ਧਰਮ ਦੀ ਧਾਰਮਿਕ ਸਥਾਨ ਦੀ ਇੱਕ ਮਰਯਾਦਾ ਹੁੰਦੀ ਆ। ਸੋ ਇਸ ਗੱਲ ਲਈ ਅਸੀਂ ਜਦੋਂ ਸੈਂਸਰ ਬੋਰਡ ਵਿੱਚ ਸਿੱਖ ਬੈਠੇਗਾ ਤੇ ਅਸੀਂ ਇਹਦਾ ਕ੍ਰਾਈਟੇਰੀਆ ਦਵਾਂਗੇ, ਤੇ ਮੈਨੂੰ ਲੱਗਦਾ ਕਿ ਉਸ ਤੋਂ ਬਾਅਦ ਇਹ ਮਸਲੇ ਜਿਹੜੇ ਖਤਮ ਹੋ ਜਾਣਗੇ। ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੇ ਲੋਕ ਇਸ ਗੱਲ ਨੂੰ ਚਾਹੁੰਦੇ ਆ ਉਹਨਾਂ ਦੀ ਭਾਵਨਾ ਨੂੰ ਸਮਝਿਆ ਜਾਵੇ ਕਿ ਜਿਹੜਾ ਸਿੱਖ ਕੌਮ ਦੀਆਂ ਪਰੰਪਰਾਵਾਂ, ਸੱਭਿਆਚਾਰ, ਇਤਿਹਾਸ ਨੂੰ ਜਿਉਂਦਾ ਰੱਖਣ ਲਈ ਉਹ ਇਹ ਕਾਰਜ ਕਰਨ, ਪਰ ਇਹ ਜਿਹੜੀ ਮਰਯਾਦਾ ਨੂੰ ਸਮਝਦਿਆਂ ਹੋਇਆ ਕਰਨ ਤਾਂ ਕਿ ਉਹਨਾਂ ਦਾ ਪੈਸਾ ਲੱਗਿਆ ਵੀ ਖਰਾਬ ਨਾ ਹੋ ਸਕੇ।
ਜੀ ਗਰੇਵਾਲ ਸਾਹਿਬ, ਇਹ ਜਿਹੜੇ ਮਾਮਲਾ ਹੈ ਇਹ ਹੁਣ ਧਿਆਨ ਦੇ ਵਿੱਚ ਆਇਆ ਜਾਂ ਪਹਿਲਾਂ ਕਦੇ ਅਜਿਹਾ ਦੇਖਣ ਨੂੰ ਨਹੀਂ ਮਿਲਿਆ ਜੋ ਹੁਣ ਆਪਾਂ ਫੈਸਲਾ ਲਿਆ?
ਜੀ। ਦੇਖੋ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਪਿਛਲੇ ਸਮੇਂ ਦੇ ਅੰਦਰ ਕਿਉਂਕਿ ਤੇਜ਼ੀ ਇੰਨੀ ਆ ਸਿਸਟਮ ਦੇ ਅੰਦਰ, ਜਿਹੜੀਆਂ ਕੁਝ ਮਰਯਾਦਾਵਾਂ ਬਣਾਈਆਂ ਸੀ, ਜਿਵੇਂ ਆਪਾਂ ਕਹਿੰਦੇ ਹਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਆ ਅਸੀਂ ਜਿਹੜੇ ਆ ਮੈਰਿਜ ਪੈਲਸਾਂ 'ਚ ਜਾਵਾਂਗੇ, ਉਹ ਉੱਥੇ ਸਾਰਿਆਂ ਨੇ ਸਹਿਯੋਗ ਕੀਤਾ, ਕਿਉਂਕਿ ਉਹਦਾ ਵੀ ਮਕਸਦ ਸੀਗਾ, ਕਿਉਂਕਿ ਜਿਸ ਥਾਂ ਦੇ ਤੁਸੀਂ ਲਿਜਾ ਰਹੇ ਹੋ ਉਸ ਦੀ ਪਵਿੱਤਰਤਾ, ਉਸ ਦੀ ਜਿਹੜੀ ਸਹੀ ਹੈ ਕਿ ਨਹੀਂ ਹੈ। ਜਿੱਥੇ ਤੁਸੀਂ ਸ਼ਰਾਬ ਡੋਲਦੇ ਹੋ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਜਾ ਕੇ ਪ੍ਰਕਾਸ਼ ਕਰਨਾ ਉਹ ਕਿਸੇ ਤਰ੍ਹਾਂ ਮਤਲਬ ਵਾਜਬ ਨਹੀਂ ਹੈ। ਇਸ ਕਰਕੇ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦਾ ਜਿਹੜਾ ਸਥਾਨ ਆ ਉਹ ਪੂਰੀ ਮਰਯਾਦਾ, ਜਿਵੇਂ ਗੁਰਦੁਆਰਾ ਸਾਹਿਬ ਹੀ ਉਸ ਦੀ ਸਹੀ ਰੱਖੀ ਜਾ ਸਕਦੀ ਹੈ, ਜਾਂ ਕਿਤੇ ਹੋਰ ਜਿੱਥੇ ਵੱਡਾ ਸਮਾਗਮ ਆ ਕੋਈ ਹੋਰ ਆ ਉੱਥੇ ਕੀਤੀ ਜਾ ਸਕਦੀ ਹੈ, ਉਹਦੇ ਲਈ ਬੜਾ ਚੰਗਾ ਮਾਹੌਲ ਹੁੰਦਾ। ਸੋ ਇਸ ਕਰਕੇ ਇਹ ਗੱਲਾਂ ਸੁਣੀਆਂ ਜਾਂਦੀਆਂ ਰਹੀਆਂ, ਪਰ ਹੁਣ ਜਿਹੜੀ ਗੱਲ ਆ ਇਹ ਗੱਲ ਠੀਕ ਹੈ ਕਿ ਇਹ ਵਿਵਾਦ ਨਹੀਂ ਆਇਆ ਇਸ ਗੱਲ ਦਾ। ਇੱਥੇ ਜੋ ਵਿਵਾਦ ਆਉਣ ਤੋਂ ਬਾਅਦ ਫਿਰ ਇਸ ਗੱਲ ਬਾਰੇ ਤੇ ਹੁਕਮ ਜਿਹੜੇ ਜਾਰੀ ਹੋਏ ਨੇ। ਤੋ ਮੈਂ ਆਸ ਕਰਦਾ ਕਿ ਸਾਰੇ ਜਿਹੜੇ ਲੋਕ ਆ ਇਸ ਨੂੰ ਇੱਕ ਵਿਵਾਦ ਦਾ ਨਾਂ ਨਾ ਦੇ ਕੇ ਇਸ ਨੂੰ ਸਹਿਯੋਗ ਕਰਨਗੇ। ਸਾਡੀ ਕਿਸੇ ਨਾਲ ਨਿੱਜੀ ਤੌਰ ਤੇ ਮਤਲਬ ਕੋਈ ਨਿੱਜੀ ਤੌਰ ਤੇ ਵਿਰੋਧਤਾ ਨਹੀਂ ਹੈ, ਪਰ ਜਿਹੜੇ ਜਿੱਥੇ ਗੁਰੂ ਸਾਹਿਬ ਦੇ ਸਤਿਕਾਰ ਦਾ ਤੇ ਗੁਰੂ ਸਾਹਿਬ ਦੀ ਮਰਯਾਦਾ ਦਾ ਜਿਹੜਾ ਮਸਲਾ ਆਉਂਦਾ, ਉੱਥੇ ਸਿੱਖ ਜਿਹੜਾ ਵਾ ਉਹ ਆਪਣੇ ਆਪ ਨੂੰ ਸਮਝੌਤਾ ਨਹੀਂ ਕਰਦਾ। ਜੀ।
ਗਰੇਵਾਲ ਸਾਹਿਬ, ਅਖੀਰ ਦੇ ਵਿੱਚ ਪੁੱਛਣਾ ਚਾਹਾਂਗੇ ਕਿ ਇਸ ਫੈਸਲੇ ਨੂੰ ਲੈ ਕੇ ਤੁਸੀਂ ਫਿਲਮੀ ਜਗਤ ਹੋ ਗਿਆ ਜਾਂ ਨਾਟਕਾਂ ਵਾਲੇ ਜਿਹੜੇ ਨੇ ਉਹਨਾਂ ਨੂੰ ਤਾੜਨਾ ਕੀ ਕਰਨਾ ਚਾਹੁੰਦੇ ਹੋ?
ਤੇ ਚਲੋ ਮੈਂ ਤਾੜਨਾ ਸ਼ਬਦ ਨਾ ਵਰਤਾਂ, ਕਿਉਂਕਿ ਮੇਰੇ ਤੋਂ ਵੱਡੇ ਜਿਹੜੇ ਆ ਸਿੰਘ ਸਾਹਿਬ ਜਾਂ ਪ੍ਰਧਾਨ ਜੀ ਨੇ ਇਸ ਗੱਲ ਨੂੰ ਸ਼ਬਦ ਨੂੰ ਵਰਤਿਆ। ਤਾੜਨਾ ਨਹੀਂ ਅਸੀਂ ਕਰਨਾ ਚਾਹੁੰਦੇ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਕੋਈ ਐਸੀ ਗੱਲ ਨਾ ਕਰੋ ਜਿਹਦੇ ਨਾਲ ਕਿਸੇ ਵੀ ਧਰਮ, ਮੈਂ ਤਾਂ ਕਿਸੇ ਵੀ ਧਰਮ ਦੀ ਗੱਲ ਕਰਦਾ, ਕਈ ਵਾਰੀ ਫਿਲਮਾਂ ਜਿਹੜੀਆਂ ਬਣਦੀਆਂ ਨੇ ਉਹਦੇ 'ਚ ਵਿਵਾਦ ਮੰਨ ਲਓ ਲੈ ਕੇ ਆਇਆ ਜਾਂਦਾ ਕੋਈ ਡਾਇਲਾਗ ਦਾ, ਕਿਸੇ ਹੋਰ ਦਾ ਸੀਨ ਦਾ, ਤੇ ਉਹਨੂੰ ਪ੍ਰਮੋਟ ਕੀਤਾ ਜਾਂਦਾ। ਇਹ ਚੀਜ਼ ਨਹੀਂ ਹੋਣੀ ਚਾਹੀਦੀ। ਇਹ ਦੇਸ਼ ਦੇ ਕਾਨੂੰਨ ਨੂੰ ਵੀ ਇਸ ਮਾਮਲੇ ਵਿੱਚ ਗੰਭੀਰ ਹੋਣਾ ਚਾਹੀਦਾ ਕਿ ਕਿਸੇ ਵੀ ਧਰਮ ਦਾ, ਹਿੰਦੂ ਧਰਮ ਦਾ, ਮੁਸਲਮਾਨ ਦਾ, ਕ੍ਰਿਸਚੀਅਨਟੀ ਦਾ, ਜੈਨੀ, ਬੋਧੀ, ਸਿੱਖਾਂ ਦਾ, ਕੋਈ ਧਰਮ ਦੇ ਮਾਮਲੇ 'ਚ ਠੇਸ ਨਾ ਪਹੁੰਚੇ ਕਿਸੇ ਵਿਅਕਤੀ ਨੂੰ, ਕਿਉਂਕਿ ਧਰਮ ਇੱਕ ਆਸਥਾ ਦਾ ਮਸਲਾ ਹੁੰਦਾ। ਤੋ ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਸਾਰੇ ਇਸ ਗੱਲ ਲਈ ਸਹਿਯੋਗ ਕਰਨ।
ਜੀ, ਸ਼ੁਕਰੀਆ ਗਰੇਵਾਲ ਸਾਹਿਬ ਗੱਲਬਾਤ ਕਰਨ ਦੇ ਲਈ।